ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਗੱਭਣ ਚੈੱਕ ਪਾਸ ਖੀਰੀ ਬੱਛੀ ਤੇ ਇੱਕ ਤਾਜ਼ੀ ਸੂਈ ਬੈੜ ਤੇ ਇੱਕ ਕੁਝ ਕੁ ਟਾਈਮ ਦੀ ਕੱਚੀ ਤੇ ਇੱਕ ਦਿਖਾਵਾਂਗੇ ਜਰਸੀ, ਚਾਰ ਨਗ ਵਿਕਰੀ ਵਾਲੇ ਹਾਜ਼ਰਾ। ਡਿਟੇਲ ਇਨਫੋਰਮੇਸ਼ਨ ਵੀਰ ਤੋਂ ਲੈਂਦੇ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਗੱਗੀ ਹੈ ਜੀ, ਪਿੰਡ ਰਾਈਆ ਜੀ, ਬਠਿੰਡਾ ਜ਼ਿਲ੍ਹਾ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
ਸਤਾਨਵੇਂ ਅੱਠ ਸੌ ਬਾਰਾਂ ਜੀ, ਚੌਵੀ ਪੰਜ ਸੌ ਚੁਰੰਜਾ।
ਸਤਾਨਵੇਂ ਅੱਠ ਸੌ ਬਾਰਾਂ
ਚੌਵੀ ਪੰਜ ਸੌ ਚੁਰੰਜਾ।
ਚੌਵੀ ਪੰਜ ਸੌ ਚੁਰੰਜਾ।
ਹਾਂਜੀ
ਪਹਿਲਾ ਨੰਬਰ ਤੇ ਜਿਹੜੇ ਬੱਚੀ ਦੇ ਟੈਗ ਲੱਗਿਆ ਵਾ ਅੱਠ ਨੰਬਰ ਦਾ ਹਨਾ, ਤੇ ਕੈ ਮਹੀਨਿਆਂ ਦੀ ਗੱਭਣ ਚੈੱਕ ਆ ਵੀਰੇ?
ਹਾਂਜੀ। ਇਹ ਸਾਢੇ ਚਾਰ ਮਹੀਨੇ ਦੀ ਹੈ ਜੀ।
ਸਾਢੇ ਚਾਰ ਮਹੀਨਿਆਂ ਦੀ ਕਨਫਰਮ ਆ ਬਿਲਕੁਲ।
ਚੈੱਕ ਪਾਸ ਹੈ ਜੀ, ਆਪਣਾ ਕਰਾ ਕੇ ਲੈ ਜੀ।
ਤੇ ਦੰਦੋਂ ਬਿਲਕੁਲ ਖੀਰੀ ਆ, ਕੋਈ ਰਿਕਾਰਡ ਪਿਛੋਕੜ ਪਤਾ ਇਹਦਾ?
ਦੰਦੋ ਖੀਰੀ ਹੈ ਜੀ। ਉਹ ਰਿਕਾਰਡ ਉਹ ਲਿਖਿਆ ਹੋਇਆ ਜੀ, ਸਾਰਾ ਕੁਝ ਦੱਸਾਂਗੇ ਜਿਹੜਾ ਟੀਕਾ ਭਰਿਆ ਹੋਇਆ ਇਹਦੇ।
ਆਪਾਂ ਘਰ ਦੀਆਂ ਲੈ ਕੇ ਆਏ ਹਾਂ।
ਉਹ ਨਹੀਂ ਲੈਤੀ ਹੈ ਵੀਰੇ, ਇਹ ਆ ਟੈਗ ਲੱਗਿਆ ਹੋਇਆ ਫਾਰਮ 'ਚ ਬੱਚੀ ਦਾ।
ਠੀਕ ਆ, ਆਪਾਂ ਚੈੱਕ ਕਰਾ ਲਈ, ਜਿਹਨੇ ਲਿਜਾਣੀ ਆ ਚੈੱਕ ਆਪਦੀ ਕਰਵਾ ਕੇ ਲੈ ਕੇ ਆਵੇ।
ਹਾਂ ਜੀ ਹਾਂ, ਤਸੱਲੀ ਕਰਕੇ ਜੀ।
ਤੇ ਰੇਟ ਵੀਰ ਕੀ ਰਹੂ ਇਹਦਾ?
ਰੇਟ ਫੋਨ ਤੇ ਕਰ ਲਾਂਗੇ।
ਕੋਈ ਬਾਹਲਾ ਫਾਲਤੂ ਤਾਂ ਨਹੀਂ ਹੋਊਗਾ?
ਨਹੀਂ ਨਹੀਂ ਨਹੀਂ, ਫਾਲਤੂ ਨਹੀਂ, ਵੇਚਣ ਵਾਲੀ ਕਰਨਾ ਜੀ ਰੇਟ ਤਾਂ।
ਕਈ ਵਾਰ ਫੋਨ ਵਾਲੇ ਨੂੰ ਕਹਿੰਦੇ ਵੀ ਜਾ ਤੋਰੀ ਫਿਰ ਬਾਹਰ ਨੂੰ ਉਹਨੂੰ। ਸੋ ਵੀਰੋ ਰੇਟ ਫੋਨ ਤੇ ਰਹੂਗਾ। ਦੰਦੋਂ ਖੀਰੀ ਆ, ਚਾਰ ਮਹੀਨੇ ਆ, ਪੂਰੇ ਚਾਰਾਂ ਦੀ ਕਨਫਰਮ ਆ ਜਮਾ।
ਚਾਰ ਤੋਂ ਉੱਤੇ ਹੈ ਜੀ।
ਠੀਕ ਹੈ, ਚਾਰਾਂ ਦੀ ਮੰਨ ਕੇ ਚੱਲਣੀ ਆ।
ਹਾਂ, ਐ ਨਹੀਂ ਮੁੜ
ਚੈੱਕ ਲੈ ਚੱਲੇ ਤੇ ਬਾਹਰ ਨੂੰ ਤੇ ਚੈੱਕ ਬਾਈ ਦੀ ਕਰਵਾਈ ਵੀ ਆ, ਤੁਹਾਡਾ ਫਰਜ਼ ਬਣਦਾ ਤੁਸੀਂ ਪੇਮੈਂਟ ਲਾਉਣਾ, ਡਾਕਟਰ ਆਪਦਾ ਨਾਲ ਲੈ ਆਓ, ਦੋ ਮਿੰਟ ਦਾ ਕੰਮ ਹੋਊਗਾ ਸਿਰਫ। ਤੇ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਸੋ ਦੇਖੋ ਬੈੜ ਚੰਗੀ ਆ ਬੱਛੀ ਤੇ ਕਹਿੰਦਾ ਵਾ ਵਧੀਆ ਸੋਹਣੀ ਰੁੱਤ ਚ ਆਉਂਦੀ ਆ ਸੂਣ ਵਾਲੀ ਹਨਾ, ਤੇ ਜਮਾ ਸਰਦੀ ਦੇ ਵਿੱਚ ਇਹਨੇ ਸੂਣਾ ਕਰਮਾਂ ਵਾਲੀ ਨੇ।
ਹਾਂਜੀ ਹਾਂ,
ਸੋ ਦੇਖੋ ਯਾਰ ਕੱਦ ਕੁੱਦ ਬੜਾ ਚੰਗਾ ਹਨਾ।
ਇਹ ਫਾਰਮ ਵਾਲੀਆਂ ਕਰਕੇ ਐਂ ਖਿੱਚਦੀਆਂ ਜੀ, ਭਲਿਆਰਾ ਮਸਾਂ ਪਾਇਆ।
ਠੀਕ ਹੈ, ਅੱਛਾ ਰਿਕਾਰਡ ਆਪਾਂ ਸਾਰਾ ਇਹਦਾ ਦੇ ਦਾਂਗੇ ਹਨਾ।
ਹਾਂਜੀ ਹਾਂ ਹਾਂ।
ਸੋ ਥਣ ਚਾਰ ਹੀ ਆ, ਕੋਈ ਫੋਟ ਸੰਗ ਤਾਂ ਨਹੀਂ ਇਹਦੇ?
ਨਹੀਂ ਨਹੀਂ, ਚੱਲ ਦਿਖਾ ਦਿੰਦਾ।
ਸੋ ਵੀਰੋ ਥਣ ਚਾਰ ਹੀ ਆ, ਕੋਈ ਫੋਟ ਸੰਗ ਨਹੀਂ, ਬਸ ਠੀਕ ਓਕੇ ਜੀ। ਤੇ ਅੱਗੇ ਦੋ ਨੰਬਰ ਜਿਹੜੀ ਬੈੜ ਸੂਈ ਵੀ ਦੇਖ ਰਹੇ ਆਪਾਂ, ਕੈ ਕੁ ਦਿਨਾਂ ਦੀ ਸੂਈ ਵੀ ਤੇ ਸੂਆ ਕਿਹੜਾ ਇਹ?
ਹਾਂਜੀ, ਇਹਨੂੰ ਹੋ ਗਏ ਜੀ ਵੀਹ ਕੁ ਦਿਨ ਸੂਈ ਨੂੰ, ਹੈ ਪਹਿਲਣ ਜੀ, ਬੱਚੀ ਹੈ ਜੀ ਉਹ।
ਬੱਚਾ ਇਹਦੇ ਮਗਰ? ਅੱਛਾ ਉਹ ਬੱਚੀ ਖੜੀ ਆ। ਦੁੱਧ ਕਿੰਨਾ ਹੁਣ?
ਦੁੱਧ ਸੋਲਾਂ ਕਿਲੋ ਤਿਆਰ ਹੈ ਜੀ ਕੰਡੇ ਵਾਲਾ, ਪਲੱਸ ਹੈ ਜੀ ਸੋਲਾਂ।
ਅੱਠ ਕਿਲੋ ਟਾਈਮ, ਅੱਠ ਕਿਲੋ ਟਾਈਮ ਦਾ ਜਮਾ ਮਿਣ ਕੇ ਦੇਵਾਂਗੇ।
ਚਾਰ ਡੰਗ ਚੋਲੇ ਜੀ ਅਗਲੇ ਚ,
ਤੇ ਜੇਰ ਜੱਪੇ ਦੀ ਸਾਫ ਹੈ ਬਿਲਕੁਲ।
ਜਮਾ ਓਕੇ ਹੈ ਜੀ।
ਤੇ ਰੇਟ ਇਹਦਾ
ਫੋਨ ਤੇ ਹੀ ਕਰ ਲਾਂਗੇ ਜੀ ਸਾਰੀਆਂ।
ਸਾਰੀਆਂ ਦੀ ਚੋਣ ਚਵਾ ਧਾਰ ਕੇ ਭੂਰ ਸਰਲਾ ਤਾਂ ਨਹੀਂ ਤੋਰੀ ਬਾਹਰ ਨੂੰ।
ਹਾਂ ਜੀ, ਕੋਈ ਕੋਈ ਦਿੱਕਤ ਹੀ ਨਹੀਂ ਜੀ।
ਸੋ ਵੀਰੋ ਪਲੂਣ ਪਹਿਲਾ ਸੂਆ ਲਗਭਗ ਹੋ ਗਏ ਵੀਰੇ ਪੰਦਰਾਂ ਸਤਾਰਾਂ ਦਿਨ ਹਨਾ।
ਹਾਂ ਜੀ, ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਬੱਚੀ ਹੈ।
ਠੀਕ ਆ, ਵੀਹ ਦਿਨਾਂ ਦੇ ਵਿੱਚ ਬਾਈ ਦਾ ਸੂਆ, ਮਗਰ ਵੱਛੀ ਆ। ਵੀਡੀਓ ਜਿਹੜੀ ਆਪਾਂ ਕਵਰ ਕਰਦੇ ਆ, ਟਾਈਮ ਇਸ ਵਕਤ ਆਪਣਾ ਦਸ ਸਾਢੇ ਦਸ ਦਾ ਟਾਈਮ ਆ, ਉਸ ਹਿਸਾਬ ਨਾਲ ਤੁਸੀਂ ਗੈਸ ਕਰ ਸਕਦੇ ਹੋ। ਤੇ ਕੱਦ ਕਾਠ ਸੋਹਣਾ, ਮੂੰਹ ਮੱਥਾ, ਤੇ ਰੇਟ ਫੋਨ ਤੇ ਹੋਊਗਾ। ਸੋਲਾਂ ਲੀਟਰ ਦੁੱਧ ਬਿਲਕੁਲ ਨੈਟ ਮਿਲਣ ਵਾਲਾ ਹਾਜ਼ਰ ਆ। ਥਣ ਦੇਖ ਸਕਦੇ ਹੋ, ਥਣ ਚਾਰੇ ਨਿਖੜਵੇਂ ਤੇ ਮਗਰ ਇਹਦੇ ਫੀਮੇਲ ਕਾਫ ਬੱਚੀ ਇਹਦੀ ਆ ਖੜੀ ਹੈਗੀ।
ਹਾਂ, ਬੱਚੀ ਹੈ ਜੀ। ਹਾਂ
ਠੀਕ ਹੈ, ਤੇ ਅੱਗੇ ਤਿੰਨ ਨੰਬਰ ਤੇ ਬੈਠ ਆਪਾਂ ਕੱਚੀ ਦੇਖ ਰਹੇ ਹਾਂ ਨਾ, ਕਿਹੜਾ ਸੂਆ ਸੂਣੀ ਹੈ ਜੀ ਇਹ?
ਹਾਂਜੀ, ਇਹ ਦੂਜਾ ਸੂਆ ਜੀ।
ਦੂਜਾ ਸੂਆ ਸੂਗੀ ਅੱਗੇ।
ਹਾਂਜੀ, ਇਹ ਪੱਚੀ ਕੁ ਦਿਨ ਲਊ ਜੀ, ਵੀਹ ਤੋਂ ਪੱਚੀ ਦਿਨ ਜੀ, ਮਹੀਨਾ ਲਾ ਲਓ, ਵੀਹ ਤੋਂ ਪੱਚੀ ਦਿਨ ਕਿਹਾ ਮਾਲਕਾਂ ਨੇ।
ਕਿੰਨੇ ਟਾਈਮ ਦੀ ਕੱਚੀ ਆ? ਇੱਕ ਮਹੀਨਾ ਬਾਕੀ ਆ। ਕੀ ਰਿਕਾਰਡ ਰਿਹਾ ਇਹਦਾ ਪਹਿਲਣ ਦਾ?
ਰਿਕਾਰਡ ਜੀ ਆਪਾਂ ਘਰੋਂ ਗਾਂ ਲਿੱਤੀ ਵੀ ਹੈ ਜੀ ਇਹ।
ਜੀ
ਇਹ ਕਹਿੰਦੇ ਵੀ ਪੱਚੀ ਕੁ ਕਿਲੋ ਦੁੱਧ ਚੋਇਆ ਮਾਲਕ ਕਹਿੰਦੇ ਜੀ।
ਜੀ ਤੇ ਰੇਟ ਇਹਦਾ ਫੋਨ ਤੇ ਹਨਾ?
ਹਾਂਜੀ। ਹਾਂਜੀ ਹਾਂ, ਰੇਟ ਫੋਨ।
ਸੋ ਪੱਚੀ ਕਿਲੋ ਦੁੱਧ ਮਾਲਕ ਦੱਸਦੇ ਕਿ ਦਿੱਤਾ ਹੋਇਆ।
ਹਾਂਜੀ।
ਅੱਜ ਇਹਦਾ ਇੱਕ ਮਹੀਨਾ ਸੂਣ ਚ ਬਾਕੀ ਪਿਆ ਹੈਗਾ। ਤੇ ਕੱਦ ਕਾਠ, ਬਿਊਟੀ ਵਗੈਰਾ, ਮਿਲਕ ਵੇਨ ਵਗੈਰਾ ਚੰਗੀ ਆ, ਸੋਹਣੀ ਤੇ ਚੰਗੀ ਬਾਡੀ ਲੈਂਦੀ ਆ। ਜੇਕਰ ਆਪਾਂ ਚੰਗੀ ਇਹਦੀ ਕੇਅਰ, ਡਾਈਟ ਵਗੈਰਾ ਇਹਨੂੰ ਦੇਵਾਂਗੇ ਤਾਂ ਉਹ ਵੀ ਨਸਲੀ ਅੱਗੇ ਆਪਣੇ ਕੋਲੇ ਰੁੱਤ ਵਧੀਆ ਚ ਆ ਜਾਣਾ ਮੂਹਰੇ ਨੇ, ਕਿਉਂਕਿ ਗਰਮੀ ਸਾਰੀ ਲੰਘਾ ਕੇ ਇਹਨੇ ਸੂਣਾਗਾ। ਅੰਦਾਜ਼ਾ ਇਹ ਲਾ ਕੇ ਚੱਲੇ ਵੀ ਸਤਾਈ ਅਠਾਈ ਕਿਲੋ ਵਾਲੀ ਵੱਛੀ ਨਾਰਮਲ ਹੈਗੀ ਆ ਹਨਾ?
ਬੜੇ ਆਰਾਮ ਨਾਲ ਜੀ, ਬੜੇ ਆਰਾਮ ਨਾਲ ਜੀ।
ਠੀਕ ਆ, ਬਾਕੀ ਅੱਗੇ ਕੇਅਰ ਤੇ ਡਿਪੈਂਡ ਹੈਗਾ।
ਹਾਂਜੀ, ਸੰਭਾਈ ਤੇ ਡਿਪੈਂਡ ਹੈ।
ਠੀਕ ਹੈ। ਸੋ ਬੈੜ ਲਾਹੇ ਪੈ ਚੁੱਕੀ ਹੈ, ਇੱਕ ਮਹੀਨਾ ਸੂਣ ਦੇ ਵਿੱਚ ਇਹਦਾ ਪੈਂਡਿੰਗ ਪਿਆ, ਦੂਸਰਾ ਸੂਆ ਸੂਣੀ। ਅੱਗੇ ਵੀਰੇ ਆਪਾਂ ਜਰਸੀ ਵੱਛੀ ਦੇਖ ਰਹੇ ਹਾਂ, ਕਿਹੜਾ ਸੂਆ ਸੂਰੀ ਹੈ ਜੀ?
ਇਹ ਪਲੂਣ ਹੈ ਜੀ, ਮੂੰਹੋਂ ਦੁੱਗ ਦੇ ਦੰਦ ਹਜੇ ਸਿੱਟੀ ਹੈ ਜੀ ਇਹਨੇ।
ਠੀਕ ਹੈ, ਪਲੂਣ ਪਹਿਲਾ ਸੂਆ।
ਹਾਂਜੀ।
ਤੇ ਕਿੰਨਾ ਟਾਈਮ ਬਾਕੀ ਪਿਆ ਸੂਣ ਦੇ ਇਹਦਾ?
ਇਹਦੇ ਦਸ ਤੋਂ ਬਾਰਾਂ ਦਿਨ ਬਾਕੀ ਹੈ ਜੀ।
ਅੱਛਾ, ਬਾਰਾਂ ਦਿਨ ਪੈਂਡਿੰਗ ਆ।
ਹਾਂਜੀ।
ਕਿਹੜੇ ਸੀਮਨ ਦੀ ਆ ਗਈ ਆਪ ਇਹ?
ਇਹ ਹੈਗੀ ਹੈ ਜੀ ਸੈਗ ਦੀ ਚਾਲੀ ਇੱਕ ਸੌ ਛਿਆਲੀ ਦੀ।
ਠੀਕ ਹੈ, ਆਪ ਅੱਗੇ ਕਿਹੜਾ ਲੱਗਿਆ ਹੋਇਆ?
ਇਹਦੇ ਲੱਗਿਆ ਹੋਇਆ ਜੀ ਟੇਰੈਂਟ ਏਬੀਐਸ ਦਾ।
ਠੀਕ ਹੈ, ਤੋਰ ਦੀ ਇਹਨੂੰ। ਤੇ ਸੂਣ ਦੇ ਵਿੱਚ ਨੈਟ ਸਹੀ ਦਸ ਦਿਨ ਬਾਕੀ ਆ।
ਦਸ ਬਾਰਾਂ ਦਿਨ ਬਾਕੀ ਹੈ।
ਸੋ ਦਸ ਬਾਰਾਂ ਦਿਨ ਪੈਂਡਿੰਗ ਆ। ਤੇ ਬਾਕੀ ਲੇਵਾ ਵਗੈਰਾ, ਤਿਆਰੀ ਵਗੈਰਾ ਦੇਖੋ, ਚੰਗੇ ਸੀਮਨ ਰਿਕਾਰਡ ਦੀ ਵੱਛੀ, ਪਲੂਣ ਪਹਿਲਾ ਸੂਆ ਤੇ ਦੰਦੋਂ ਦੋ ਦੰਦ ਕਨਫਰਮ ਆ।
ਦੁੱਗ ਦੇ ਛਿੱਟੀ ਹੈ ਜੀ ਇਹ।
ਅੱਛਾ, ਚੱਕਦੀ ਪਈ ਆ ਹਨਾ, ਹਜੇ ਛੋਟੀ ਏਜ ਦਾ ਬੱਚਾ ਹੀ ਆ।
ਹਾਂਜੀ।
ਸੋ ਬਿਊਟੀ ਵਗੈਰਾ ਦੇਖੋ ਵੱਛੀ ਦੀ, ਸੋਹਣੀ ਸਾਫ ਸੁਥਰੀ। ਤੇ ਬਾਈ ਨੰਬਰ ਐਡਰੈਸ ਬੋਲ ਜੀ ਆਪਣਾ।
ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਬਾਰਾਂ ਚੌਵੀ ਪੰਜ ਸੌ ਚੁਰੰਜਾ।
ਠੀਕ ਹੈ, ਜਦ ਮਰਜ਼ੀ ਵੀਰ ਕਾਲ ਕਰ ਲਓ, ਦੋ ਚਾਰ ਕੰਮ ਹੁੰਦੀ ਹੈ।
ਜਦੋਂ ਮਰਜ਼ੀ ਜੀ, ਕੋਈ ਚੱਕਰ।
ਸੋ ਪਿੰਡ ਰਾਈਆ, ਜ਼ਿਲ੍ਹਾ ਬਠਿੰਡਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।